ਸੁਖੋ ਟਲ ਗੁਰ ਸੇਵਿਆ ਅਹਨ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਝਟੀ ਆ ਤਦੁ ਡਿਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਿਐ ਸਜਣ ਸਚਾ ਪਾਤ ਸਾਹ ਸਿਰ ਸਾਹਾਂ ਦਾਇ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾਵੇ ਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਆ ਤਬ ਹੋਏ ਭਸਮ ਤਾਨ ਰਹਾ ਕਿਰਮ ਦਾਲ ਖਾਈ काची गागरे नीर पर तु है या तन कि बड़ाई जब जरी तब हो पसम तान ਰਹਾ ਕਿਰਮਦਾਲ ਖਾਈ ਕੱਚੀ ਗਗਰ ਨੀਰ ਪਰ ਤੁਹਾ ਇਆ ਤਨ ਕੀ ਇਹ ਬਡਾਈ ਕਾਹੇ ਭਈਆ ਫਿਰਤਾ ਫੁੱਲਿਆ ਫੁੱਲਿਆ ਜਬ ਦਸ ਮਾਸ ਉਰਦ ਮੁਖ ਰਹਿਤਾ ਸੋ ਦਿਨ ਕੈਸੇ ਭੁੱਲਿਆ ਰਹਾਓ ਜਿਉ ਮਦਮਖੀ ਤਿਉ ਸਠੋਰੇ ਰਾਸ ਜੋਰ ਜੋਰ ਧਨ ਕੀਆ ਮਰਤੀ ਬਾਰ ਲੇ ਲੇਹੁ ਕਰਿਆ ਪੂਤ ਰਹਿਨ ਕਿਉ ਦੀਆ ਦੇਹੁਰੇ ਲੋ ਬਰੀ ਨਾਰ ਸੰਗ ਭਈ ਅੱਗਾ ਸੱਜਣ ਸੁਹਿਲਾ ਮਰ ਘਟ ਲਾਓ ਸਭ ਲੋਗ ਕੁਟੰਬ ਭਾਇਓ ਅੱਗਾ ਹੰਸ ਅਕੇਲਾ ਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗ੍ਰਾਸ ਕੂਆ ਝੂਟੀ ਮਾਇਆ ਆਪ ਬੰਧਾਇਆ ਜੋ ਨਲਨੀ ਭਰਾ ਮੈਂ ਸੂਆ ਕਹਤ ਕਬੀਰ ਸੁਨ ਹੋਰੇ ਪ੍ਰਾਨੀ ਪਰੇ ਕਾਲ ग्रास ਕੂਆ ਚੁੱਤੀ ਮਾਇਆ ਆਪ ਬੰਬਾਇਆ ਜਿਉ ਨਲਨੀ ਭ੍ਰਮ ਸੂਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਬ ਜਰੀਆ ਤਬ ਹੋਏ ਭਸਮ ਤਨ ਉਦਾਹ ਕਰਮ ਦਾਲ ਖਾਈ ਕਾਚੀ ਗਾਗਰ ਨੀਰ ਪਰ ਤਹਿਆ ਤਨ ਕੀ ਇਹ ਹੈ ਬਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ